ਗਿਆਰਾਂ ਤਰੀਕ ਸਾਢੇ ਪੰਜ ਵਜੇ ਦਾ ਸਮਾਂ ਹੈ ਤੇ ਅਸੀਂ ਗੱਡੀ 'ਚ ਬੈਠ ਕੇ ਤੁਰ ਪਏ। ਹੁਣ ਦੇਖਦੇ ਹਾਂ ਅੱਗੇ ਦਾ ਸਫ਼ਰ ਹੈ ਜਿਹੜਾ। ਅੱਜ ਦਾ ਨਵਾਂ ਬਲੌਗ ਹੈ ਜਿਹੜਾ ਇੱਥੋਂ ਆਪਾਂ ਸ਼ੁਰੂ ਕਰਨ ਲੱਗੇ ਹਾਂ। ਸਾਰਿਆਂ ਨੂੰ ਬੇਨਤੀ ਹੈ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਹਾਂਜੀ, ਗੋਬਿੰਦ ਘਾਟ ਤੋਂ ਤੁਰ ਪਏ, ਗੱਡੀ 'ਚ ਬੈਠ ਕੇ ਹੁਣ ਦੇਖਦੇ ਹਾਂ ਕਿੰਨੇ ਕੁ ਟਾਈਮ ਦੇ ਵਿੱਚ ਵਿੱਚ ਇੱਥੋਂ ਅੱਗੇ ਸਫ਼ਰ ਹੈ ਜਿਹੜਾ ਉਹ ਹੁੰਦਾ। ਇਹ ਉਹੀ ਸਾਰੇ ਜਿਵੇਂ ਆਪਾਂ ਨੂੰ ਪਤਾ ਹੀ ਆ ਵੀ ਪੰਜਾਹ ਕੁ ਰੁਪਈਏ ਪਰ ਬੰਦਾ ਇਹ ਲੈਂਦੇ ਨੇ, ਠੀਕ ਹੈ। ਇਹਦੇ ਨਾਲ ਇਹ ਹੈ ਵੀ ਚਾਰ ਕੁ ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਉਹ ਆਪਣਾ ਘੱਟ ਜਾਂਦਾ ਹੈ। ਐਂ ਬੈਠੇ ਹਾਂ, ਗੱਡੀ ਭਜਾ ਐਂ ਰਿਹਾ ਜਿਵੇਂ ਤੂਫਾਨ ਵਾਂਗ ਚੱਲ ਰਹੀ ਹੈ ਗੱਡੀ ਵੀ। ਰੋਡ ਵਧੀਆ ਬਣੀ ਹੋਈ ਹੈ, ਇਹ ਨਹੀਂ ਵੀ ਰੋਡ ਮਾੜੀ ਬਣੀ ਹੋਈ ਹੈ, ਰੋਡ ਬਹੁਤ ਸੋਹਣੀ ਬਣੀ ਹੋਈ ਹੈ। ਤੇ ਇੱਥੇ ਕਾ ਕੇ ਮਾੜਾ ਜਿਹਾ ਟੋਇਆ ਜਿਹਾ ਆਇਆ ਇੱਕ, ਉਹ ਵੀ ਕੱਢ ਕੇ ਲੈ ਗਿਆ ਬੰਦਾ ਮਿੰਟ 'ਚ। ਲਓ ਜੀ, ਇੱਕ ਕਿਲੋਮੀਟਰ ਹੋਇਆ ਹਲੇ, ਇੱਕ ਕਿਲੋਮੀਟਰ ਤੋਂ ਤਾਂ ਉੱਪਰ ਹੋ ਗਿਆ, ਠੀਕ ਹੈ। ਵਾਹਿਗੁਰੂ ਵਾਹਿਗੁਰੂ। ਰੱਬ ਵੀ ਬਹੁਤ ਉੱਚੀ ਜਾ ਕੇ ਬੈਠਾ ਹੈ। ਪਹਿਲਾਂ ਲੱਭਣਾ ਔਖਾ, ਫਿਰ ਪਹੁੰਚਣਾ ਔਖਾ। ਵਾਹ ਵੀ ਵਾਹ, ਵਾਹ ਵੀ ਵਾਹ ਮਿੱਤਰੋ। ਆਹਾ ਹਾ, ਤੁਸੀਂ ਤਾਂ ਕਾਇਮ ਹੋ ਯਾਰ, ਮੇਰੇ ਨਾਲੋਂ ਤਾਂ ਕਾਇਮ ਹੋ। ਆ ਦੱਬੀ ਮੇਰੇ ਤੇ ਤਾਂ ਤੁਰਿਆ ਨਹੀਂ ਜਾ ਰਿਹਾ ਸਾਡੇ ਤੋਂ। ਆ ਚੱਕ ਦੋ, ਚੱਕ ਦੋ ਤੁਸੀਂ, ਚਲੋ ਅੱਗੇ, ਇੰਨੇ ਆਉਣੇ ਆਉਣੇ। ਵਾਹ ਵੀ ਵਾਹ। ਆ ਜਾ, ਆ ਜਾ, ਆ ਜਾ, ਭੱਜਿਆ, ਓਏ ਦੇਖ ਕੇ, ਦੇਖ ਕੇ, ਦੇਖ ਕੇ। ਆ ਹਾ ਹਾ ਹਾ, ਆ ਚੱਕ ਤੇ ਫੱਟੇ ਤੈਨੇ। ਹਾਂ, ਚੱਕ ਤੇ ਫੱਟੇ, ਚੱਲ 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 ਚੱਲ, ਭੱਜ ਲੈ, ਭੱਜ ਲੈ। ਹਾਂਜੀ, ਲਗਭਗ ਸੱਤ ਵੱਜਣ ਵਾਲੇ ਹੋ ਗਏ ਤੇ ਘੰਟੇ ਇੱਕ 'ਚ ਜਿਹੜੀ ਗੱਲ ਮੈਂ ਕਰਦਾ ਸੀ, ਇੱਕ ਕਿਲੋਮੀਟਰ ਮੰਗ ਲੰਘਿਆ। ਪੜ੍ਹਾਈ ਚੜ੍ਹਾਈ ਹੈਗੀ ਪਰ ਸੌਖੀ ਹੋਇਆ, ਕੋਈ ਗੱਲ ਨਹੀਂ, ਦੇਖੀ ਜਾਊ, ਰੱਬ ਰਾਖਾ। ਲਓ ਹੋਰ ਘੋੜਿਆਂ 'ਤੇ ਵੀ ਆ ਰਹੀ ਹੈ ਸੰਗਤ। ਲਓ ਜੀ, ਡੇਢ ਕੁ ਕਿਲੋਮੀਟਰ ਤੋਂ ਬਾਅਦ ਉਤਰਾਈ ਆ ਗਈ।
ਠੀਕ ਹੈ, ਉਤਰਾਈ ਨੂੰ ਦੇਖ ਕੇ ਹੁਣ ਸਰੀਰ ਹੈ ਜਿਹੜਾ ਉਹ ਸੈੱਟ ਜਿਹਾ ਹੋ ਜਾਊਗਾ। ਠੀਕ ਹੈ, ਫਿਰ ਫੇਰ ਹੌਲੀ ਹੌਲੀ ਧੰਮੀ ਧੰਮੀ ਚੱਲੀ ਚੱਲੋ। ਦੁਬਾਰਾ ਫੇਰ ਨਦੀ ਦੇ ਕਿਨਾਰੇ ਪਹੁੰਚਣਾ ਆਪਾਂ ਨੇ। ਰੁੜਦੇ ਫਿਰ ਫੇਰ ਉੱਪਰ ਨੂੰ ਰੁੜਨਾ, ਕਦੇ ਨੀਚੇ ਨੂੰ ਰੁੜਨਾ। ਠੀਕ ਹੈ।
ਅੱਧਾ ਨਹੀਂ, ਪੌਣਾ ਘੰਟਾ ਲੱਗਣਾ। ਨੌ ਤੋਂ ਦਸ ਕਿਲੋਮੀਟਰ ਜਾਂ ਦਸ ਘੰਟੇ ਤੋਂ ਬਾਅਦ ਤਾਂ ਲੱਗਣਗੇ।
ਨਾ ਜੀ ਨਾ, ਕੋਈ ਗੱਲ ਨਹੀਂ, ਦੇਖੀ ਜਾਊ। ਕਹਿੰਦਾ ਗਾਹਾਂ ਕਿਹੜਾ ਉੱਥੇ ਆਪਾਂ ਨੂੰ ਕੋਈ ਟੈਨਸ਼ਨ ਹੈ ਜਾ ਕੇ।
ਵਗ ਜਾਂਗੇ ਆਪਾਂ ਦੇਣਾ। ਯਾਤਰਾ ਸਵੇਰੇ ਸ਼ੁਰੂ ਕਰਨੀ ਆ।
ਹਾਂ,
ਚਾਰ ਵਜੇ ਨਾਲ ਸਵਸਤ।
ਚਾਰ ਕੁ ਵਜੇ ਨੂੰ ਤੁਰ ਪੋ, ਹੌਲੀ ਹੌਲੀ ਚੱਲੀ ਚੱਲੋ। ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਵਾਹਿਗੁਰੂ। ਲਓ ਜੀ, ਚਲੋ ਚਾਲ, ਚਲੋ ਚਾਲ। ਖਾਤਾ ਪੀਤਾ ਹਜਮ। ਦੋ ਕੁ ਕਿਲੋਮੀਟਰ ਤੋਂ ਬਾਅਦ ਦੁਕਾਨਾਂ ਆ ਗਈਆਂ, ਇੱਥੇ ਕੁਛ ਵੀ ਖਾਧਾ ਪੀਤਾ ਜਾ ਸਕਦਾ, ਪਰ ਜੇ ਰੁਕਾਂਗੇ ਤਾਂ ਸਰੀਰ ਠੰਡੇ ਹੋਣਗੇ। ਫੁੱਲੋਂ ਦੀ ਘਾਟੀ ਕਹਿ ਦਿੰਦੇ ਨੇ ਜਿਹੜੀ, ਉਹ ਹੈਗੀ ਬਾਰਾਂ ਕਿਲੋਮੀਟਰ। ਫੁੱਲਾਂ ਦੀ ਘਾਟੀ ਬਾਰਾਂ। ਲਓ ਜੀ ਲਓ, ਪ੍ਰੀਤ ਨੇ ਨੇਰੀ ਲਿਆਂਦੀ ਪਈ ਐ, ਸਮਾਨ ਇੰਨਾ ਲੱਦਿਆ ਪਿਆ। ਹਾਂਜੀ, ਲਓ ਜੀ, ਦੋ ਕਿਲੋਮੀਟਰ ਤੋਂ ਬਾਅਦ ਭੁੱਖ ਵੀ ਲੱਗੀ ਆਈ ਤੇ ਬਾਈ ਹੋਣੀ ਕਹਿੰਦੇ ਮੈਗੀ, ਪਰੌਂਠਾ ਵਗੈਰਾ ਸਭ ਕੁਝ ਮਿਲਦਾ ਉਰੇ। ਮੈਂ ਕਿਹਾ ਚੱਲ ਦੇਖਦੇ ਹਾਂ ਆਪਾਂ ਪਰੌਂਠਾ ਪਰੌਂਠਾ ਮੈੜਦੇ ਹਾਂ ਮਾੜਾ ਮੋਟਾ, ਠੀਕ ਹੈ ਨਾ। ਤੇ ਬਾਕੀ ਸੰਗਤ ਉਸੇ ਤਰ੍ਹਾਂ ਰਹੀ ਹੈ, ਜਾ ਰਹੀ ਹੈ। ਠੀਕ ਹੈ, ਬਾਕੀ ਦੇਖਦੇ ਹਾਂ ਬਣਾਉਂਦਾ ਮੁੰਡਾ ਨੇ ਪਰੌਂਠਾ, ਫਿਰ ਅੱਗੇ ਦੇਖਦੇ ਹਾਂ। ਠੀਕ ਹੈ, ਓਏ ਹਰ ਇੱਕ ਜਿਹੜਾ ਲੰਘਿਆ ਜਾਂਦਾ ਉਹਨੂੰ ਲਾਲਚ ਦਿੰਦੇ ਨੇ ਇਹ ਵੀ ਮੈਗੀ ਖਾ ਲਓ, ਪਰੌਂਠਾ ਖਾ ਲਓ, ਚਾਹ ਪੀ ਲਓ। ਵੈਸੇ ਆਉਣਾ ਨਹੀਂ ਚਾਹੀਦਾ ਇਹਨਾਂ ਦੇ ਲਾਲਚ 'ਚ, ਪਰ ਮੇਰੇ ਵਰਗਾ ਆ ਜਾਂਦਾ। ਠੀਕ ਹੈ, ਸੰਗਤ ਨੇ ਹਨੇਰੀ ਠਾਲੀ ਪਈ ਹੈ ਆਉਣ ਜਾਣ ਵਾਲਿਆਂ ਨੇ।
ਪਰੌਂਠਾ ਆ ਗਿਆ, ਹੁਣ ਚਾਹ ਵੀ ਦੇਖਦੇ ਹਾਂ, ਇੰਤਜ਼ਾਰ ਕਰ ਰਹੇ ਹਾਂ ਚਾਹ ਦਾ ਵੀ। ਫਿਰ ਪਰੌਂਠਾ ਮੈੜਨਾ ਸ਼ੁਰੂ ਕਰਦੇ ਹਾਂ ਆਪਾਂ। ਦਿੰਨੇ ਆ ਇਹਨੂੰ ਡੋਕੇ ਮਾੜੇ ਜਿਹੇ, ਠੀਕ ਹੈ, ਤੇ ਬਾਕੀ ਦੀ ਗੱਲ ਆਪਾਂ ਫੇਰ ਕਰਦੇ ਹਾਂ। ਇਹਨੇ ਇਹਨੂੰ ਪਰੌਂਠੇ ਨੂੰ ਮੈੜ ਕੇ ਅੱਧੀ ਰੋ ਰੋਟੀ ਦਾ ਨਿਬੇੜ ਲਈ, ਅੱਧੀ ਕੁ ਰੋਟੀ ਹੋਰ ਰਹਿ ਗਈ, ਇਹ ਫੈਂਟ ਕੇ ਫੇਰ ਅੱਗੇ ਨੂੰ ਚੱਲਦੇ ਹਾਂ ਫਿਰ।
ਇਹ ਪਹਿਲਾ ਸਟਾਪੇਜ ਹੈ ਜਿੱਥੇ ਖਾਣ ਪੀਣ ਨੂੰ ਆਪਾਂ ਨੂੰ ਮਿਲਦਾ ਏ, ਦੁਕਾਨਾਂ ਵਧੀਆ ਬਣੀਆਂ ਹੋਈਆਂ ਨੇ।
ਇਹ ਸੋਹਣਾ ਦੇਖੋ ਪਰੌਂਠਾ
ਪਰੌਂਠਾ ਵਧੀਆ ਇਸ ਵਾਰ ਹਨਾ,
ਮੱਖਣ ਦੇ ਨਾਲ ਚਾਹ।
ਪਹਿਲਾਂ ਨਾਲੋਂ ਕਾਫੀ ਇੰਪਰੂਵਮੈਂਟ ਹੋਈ ਵੀ ਹੈ। ਮੈਗੀ ਖਾਏਗੀ?
ਹਾਂ ਲਓ ਜੀ, ਇੱਕ ਸੌ ਦਸ ਰੁਪਈਏ ਦੇ ਪਰੌਂਠੇ ਵਗੈਰਾ ਫੈਂਟ ਤੇ ਆਪਾਂ ਨੇ ਹੁਣ। ਦੇਖੋ ਮੁੰਡਾ ਬਣਾ ਰਿਹਾ, ਬਹੁਤ ਸੋਹਣੇ ਬਣਾ ਰਿਹਾ ਪਰੌਂਠੇ। ਆਹ ਦੇਖ, ਆਹ ਉੱਧਰ ਵੀ ਸੰਖਿਆ ਪਾ ਵੱਧਦੀ ਜਾਂਦੀ ਹੈ। ਲਓ ਜੀ, ਲਗਭਗ ਤਿੰਨ ਕਿਲੋਮੀਟਰ ਦੇ ਨੇੜੇ ਤੇੜੇ ਸਫ਼ਰ ਹੈ ਜਿਹੜਾ। ਹਾਂ, ਬਹੁੰਦਰ ਪੰਜ ਕਿਲੋਮੀਟਰ ਰਹਿ ਗਿਆ।
ਆਹ ਕਿੱਥੋਂ ਦੀ ਪੰਗੇ?
ਇਹ ਸ਼ਾਰਟਕੱਟ ਵਾਲੇ ਪੰਗੇ ਲੈ ਰਹੇ ਨੇ ਜਿਹੜੇ ਕਿਹੜੇ ਬਾਈ, ਇਹ ਲੈਣਾ ਨਹੀਂ ਬਣਦਾ ਇਹਨਾਂ ਦਾ। ਹਾਂ, ਸਲਿੱਪਰੀ ਬਹੁਤ ਹੈ ਹੋ ਜਾਂਦੀ, ਠੀਕ ਹੈ। ਲਓ ਜੀ ਲਓ, ਛੋਟੇ ਛੋਟੇ ਬੱਚੇ ਨੇ ਜਿਹੜੇ ਹਨੇਰੀਆਂ ਪੱਟਦੇ ਆਉਂਦੇ ਨੇ।
ਆਹੋ ਤੇ ਹੈਗੇ ਆ ਭਰਾ, ਹੁਣ ਕੀ ਕਰੀਏ?
ਹੂੰ
ਉਹ ਭੱਜਾਂਗੇ ਤੇ ਇਹਨਾਂ ਵਰਗੇ ਇੱਥੇ ਬਹਿ
ਠੀਕ ਹੈ ਠੀਕ ਹੈ, ਦੱਬੀ ਚੱਲੋ ਕੰਮ।
ਸਾਰੇ ਹੱਸਦੇ ਖੇਡਦੇ ਸਫ਼ਰ ਹੋ ਜੂ।
ਓ ਚੱਕ ਤੇ ਚੱਕ ਤੇ ਫਟੇ।
ਹਾਂ, ਬੜਾ ਵਧੀਆ ਪਾ ਰੱਖਿਆ।
ਇਹ ਇਹ ਘੋੜਾ ਭੱਜਦਾ, ਇਹ ਤਾਂ ਇਹ ਫੜ ਕੇ ਰੱਖਿਆ ਹੋਇਆ ਇਹ। ਇਹ ਘੋੜਾ ਘੋੜਾ।
ਮੰਮਾ ਦੀ ਵੀ ਫਿਕਰ ਹੈ।
ਤਿੰਨ ਕੁ ਕਿਲੋਮੀਟਰ ਤੋਂ ਬਾਅਦ ਫੇਰ ਉਤਰਾਈ ਫੇਰ ਆ ਗਈ।
ਬਹੁਤ ਵਧੀਆ ਮੈਨੂੰ ਤਾਂ ਲੱਗ ਰਿਹਾ ਇਹ।
ਬਹੁਤ ਵਧੀਆ।
ਪੋਜ਼ਿਟਿਵ ਮਾਈਂਡ ਨਾਲ ਚੱਲੋ ਨਾ, ਫਿਰ ਕੋਈ ਉਹ ਨਹੀਂ ਫੀਲ।
ਹਾਂਜੀ ਹਾਂ
ਥੋੜਾ ਜਿਹਾ ਸ਼ੁਰੂ ਸ਼ੁਰੂ ਚ ਅੱਧਾ ਕੁ ਘੰਟਾ ਆਪਾਂ ਨੂੰ ਫੀਲ ਹੁੰਦਾ ਏ, ਫਿਰ ਉਸ ਤੋਂ ਬਾਅਦ ਚ ਸਟੈਮਨਾ ਜਿਹਾ ਬਣ ਜਾਂਦਾ।
ਹੂੰ ਹੂੰ
ਆਪਦਾ ਤੋਰ ਹੈ ਜਿਹੜੀ ਉਹ ਬਹੁਤੀ ਉਹ ਨਾ ਕਰੋ, ਉਂਝੋ ਕਿਸੇ ਦੇ ਨਾਲ ਇਹ ਨਾ ਸੋਚੋ ਵੀ ਕੰਪੇਅਰ ਜਿਹਾ ਕਰਕੇ ਨਾ ਚੱਲੋ ਆਪਦੇ।
ਆਪਦੇ ਆਹ, ਬਿਲਕੁਲ ਜੀ ਬਿਲਕੁਲ। ਵਾਹਿਗੁਰੂ ਜੀ ਵਾਹਿਗੁਰੂ ਜੀ। ਆ ਵਾਹ ਜੀ ਵਾਹ, ਚੱਕ ਤੇ ਫਟੇ ਬਾਈਆਂ ਉਹਨਾਂ ਤਾਂ ਜਾ ਆਏ।
ਅਸੀਂ ਵੀ ਜਾਂ ਉੱਥੇ ਹੀ ਗਏ ਸੀ, ਉਹ ਬਹੁਤ ਸਾਨੂੰ ਦੱਸੇ ਆ ਗਏ।
ਕਿੱਥੋਂ ਜਾ ਆਏ ਹੋ ਬਾਈ? ਪਟਿਆਲੇ ਤੋਂ ਹੀ ਅਸੀਂ ਵੀ ਆ, ਪਟਿਆਲੇ ਖਾਸ ਤੋਂ ਹੀ ਆ ਵੈਸੇ ਤਾਂ।
ਖਾਸਾ ਲੱਗਦਾ ਨਾਲ ਪਿੰਡ ਹੀ ਮੁੰਸ਼ੀ ਵਾਲਾ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ, ਠੀਕ ਹੈ। ਮੁਨਸ਼ੀ ਵਾਲੇ ਇੱਧਰ ਪਾਤੜਾਂ ਵਾਲੀ ਸਾਈਡ ਚੰਨੋ ਦੇ ਨਾਲ, ਫਿਰ ਤਾਂ ਨਾਲ ਹੀ ਆ ਪਟਿਆਲੇ ਦੇ ਤਾਂ। ਹਾਂ ਹਾਂ,
ਦਫ਼ਤਰ ਹੀ ਨਹੀਂ ਵੜਿਆ ਮੈਂ ਤਿੰਨ ਮਹੀਨੇ ਦਾ।
ਲੈ
ਸਾਰੀ ਸੰਗਤ ਐ ਲੱਗਦਾ ਜਿਵੇਂ ਆਪਦੀ ਘਰ।
ਸਹੀ ਗੱਲ ਹੈ, ਜਿਹਨੂੰ ਪੁੱਛਦੇ ਆ ਐਂ ਲੱਗਦਾ ਵੀ ਜਿਵੇਂ ਆਪਣੇ ਪਿੰਡ ਜਿਹੇ ਦੇ ਨੇੜੇ ਦੇ ਹੀ ਆ ਬਾਈ। ਹਰ ਇੱਕ ਨੂੰ ਜਿਹਨੂੰ ਪੁੱਛਦੇ ਆ ਪਟਿਆਲੇ ਦਾ, ਨਾਭੇ ਦਾ, ਆਪਦੇ ਪਿੰਡਾਂ ਦਾ, ਜਮਾਂ ਹੀ ਨਜ਼ਾਰਾ ਆ ਰਿਹਾ। ਹਾਂ, ਜਲਦੀ ਨਹੀਂ, ਹੌਲੀ ਹੌਲੀ ਚੱਲੋ, ਹੌਲੀ ਹੌਲੀ ਚੱਲੋ, ਇੰਜੋਏ ਕਰਦੇ।
ਪਹਾੜ ਵਾਲੀ ਸਾਈਡ ਰਹੋ ਬੇਟਾ।
ਪਹਾੜ ਵਾਲੀ ਸਾਈਡ ਰਹੋ। ਆ ਮੁੰਡੇ ਨੇ
ਕਰਿਆ ਦਰਸ਼ਨ ਜੀ? ਹਾਂਜੀ।
ਲੋ ਜੀ, ਵਾਹ ਜੀ ਵਾਹ। ਹੇਮਕੁੰਟ ਸਾਹਿਬ ਤੇਰਾਂ ਕਿਲੋਮੀਟਰ ਰਹਿ ਗਿਆ ਤੇ ਗਾਂਗਰੀਆ ਰਹਿ ਗਿਆ ਸੱਤ ਕਿਲੋਮੀਟਰ।
ਨਾ ਵੀ ਕਿਨਾਰੇ ਤੇ ਨਾ ਜਾਓ,
ਵਾਹ ਜੀ।
ਕਿਨਾਰੇ ਤੇ ਨਾ ਜਾਓ,
ਹਾਂ
ਆਪਣੀ ਸੇਫਟੀ।
ਹੈਂ
ਹਾਂਜੀ ਹਾਂਜੀ। किस नाम से आपका चैनल?
ਪਰਮਵੀਰ ਸਿੰਘ, ਇਹ ਸਿੰਘ ਪੰਮੀ। ਹਾਂ, ਵਾਹਿਗੁਰੂ ਵਾਹਿਗੁਰੂ। ਓ ਵਾਹ ਵੀ ਵਾਹ, ਮੁੰਡਾ ਤੂੰ ਅੱਗੇ ਜਾ ਲੰਘ ਗਿਆ ਕਿੰਨਾ ਸਾਡੇ ਤੋਂ ਹੈ।
ਵੈਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਵਾਹ ਜੀ ਵਾਹ, ਵਾਹ ਜੀ ਵਾਹ।
ਸੰਗਤ ਬਹੁਤ ਵਾਪਸ ਆ ਰਹੀ ਹੈ ਦਰਸ਼ਨ ਕਰਕੇ।
ਇਹ ਉਹ ਨੇ ਸਾਰੇ ਜਿਹੜੇ ਜਿੱਤ ਦੇ ਨਿਸ਼ਾਨ
ਹੂੰ ਵਾਹਿਗੁਰੂ ਦੀ ਮਿਹਰ ਹੋ।
ਲਾ ਲਾ ਕੇ ਆਏ ਨੇ। ਵਾਹਿਗੁਰੂ ਕਿਰਪਾ ਰੱਖੂ ਆਈਓ। ਵਾਹ ਜੀ ਵਾਹ। ਆਹਾ,
ਚਲੋ ਜੀ, ਹੋ ਗਏ ਦਰਸ਼ਨ। ਹਾਂਜੀ ਜੀ, ਬਹੁਤ ਵਧੀਆ।
ਵਾਹਿਗੁਰੂ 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 ਜੀ। ਲਓ ਜੀ, ਆਹ ਮੁੰਡੇ ਵੀ
ਚਲੋ ਜੀ, ਹੋ ਗਈ ਹਿੰਮਤ ਆਪਣੀ ਹੈ ਨਾ ਪਾਰ।
ਹੋਰ ਹੋਰ ਹੋਰ
ਹਾਂਜੀ ਹਾਂ ਹਾਂ,
ਬਸ ਜੀ ਬਸ, ਕਰੂ ਕਿਰਪਾ ਸਾਡੇ ਤੇ ਵੀ। ਔਰ ਲਿਖੋ ਜੀ, ਬਾਕੀ ਆਹ ਦੇਖੋ ਕਿਆ ਸੋਹਣੀ ਸੀਨਰੀਆਂ ਨੇ ਜਿਹੜੀਆਂ ਸਾਰੇ ਪਾਸੇ।
ਸ਼ੁਰੂ ਕਰ ਲਿਆ ਤਾਂ ਕੁਦਰਤ ਦਾ ਨਜ਼ਾਰਾ।
ਕੁਦਰਤ ਤੋਂ ਉੱਪਰ ਕੁਛ ਨਹੀਂ ਹੈਗਾ ਇੱਥੇ, ਸਿਰਫ ਕੁਦਰਤ ਹੈ। ਲਓ ਜੀ, ਵਾਹਿਗੁਰੂ ਜੀ ਵਾਹਿਗੁਰੂ।
ਇੱਕ ਸਟਾਪੇਜ ਆਉਣਾ ਜਾਖਲ ਹੇਮਕੁੰਟ ਸਾਹਿਬ।
ਯਾਤਰਾ।
ਲਓ ਜੀ, ਇੱਕ ਹੋਰ ਅੱਗੇ ਕਦਮ ਤੇ ਆ ਗਏ ਚਾਹ ਪਾਣੀ ਪੀਣ ਲਈ।
ਚਾਹ ਪਾਣੀ ਪੀਓ। ਇਹ ਆ ਵੀ ਇਹ ਨਾ ਦੁਕਾਨਾਂ ਨੂੰ ਦੇਖ ਕੇ ਥੋੜਾ ਹੌਸਲਾ ਜਿਹਾ ਹੋਈ ਜਾਂਦਾ,
ਹਾਂ,
ਰੌਣਕ ਦੇ ਨਾਲ ਸਫ਼ਰ ਹੈ ਜਿਹੜਾ ਵਧੀਆ।
ਲਓ ਜੀ, ਇਹ ਹੁਣ ਨਵਾਂ ਸ਼ੁਰੂ ਹੋਇਆ, ਬਦਾਮ ਵਗੈਰਾ ਕੁੱਟ ਕੇ ਦਿੰਦੇ ਨੇ, ਕਹਿੰਦੇ ਚੱਕ ਦੋ ਫੱਟੇ।
ਐਨਰਜੀ,
ਐਨਰਜੀ,
ਇਹ ਵਧੀਆ ਵਾਲੀ ਐਨਰਜੀ ਹੈ।
ਇਹ ਵਧੀਆ ਵਾਲੀ ਐਨਰਜੀ ਮਿਲ ਰਹੀ ਹੈ।
ਨਹੀਂ ਲੋਕ ਉਹ ਲੈਣ ਲੱਗ ਜਾਂਦੇ ਸੀ ਜਿਹੜੇ ਰੈੱਡ ਜਿਹੇ ਹੁੰਦੇ ਨੇ,
ਹੋਰ ਵਾਹ ਜੀ ਵਾਹ, ਬਾਈ ਵਾਹ ਜੀ ਵਾਹ, ਵਾਹਿਗੁਰੂ ਵਾਹਿਗੁਰੂ, ਵਾਹ ਵਾਹ ਜੀ ਵਾਹ,
ਰੈੱਡ ਬੁੱਲ ਵਗੈਰਾ। ਵਧੀਆ ਚੀਜ਼ ਪੀ ਰਹੇ ਹੋ, ਵੀਡੀਓ ਬਣਾਓ, ਕੋਈ ਗੱਲ ਨਹੀਂ।
ਵੈਰੀ ਗੁੱਡ, ਵੈਰੀ ਵਾਹਿਗੁਰੂ ਬਹੁਤ।
ਹਾਂ, ਇਹ ਚੀਜ਼ਾਂ ਪੀਣ ਦੀ ਤਾਂ ਵੀਡੀਓ ਬਣਾਉਣੀ।
ਹਾਂ, ਲਓ ਜੀ, ਹੇਮਕੁੰਟ ਸਾਹਿਬ ਤੇਰਾਂ ਕਿਲੋਮੀਟਰ ਲਿਖਿਆ ਹੋਇਆ। ਚੱਕ ਤੇ ਫੱਟੇ ਜਨਤਾ ਨੇ।
ਇੱਕ ਇਹ ਹੈ, ਕੋਈ ਵੀ ਯਾਤਰਾ ਜਦੋਂ ਕਰਦਾ
ਲਓ ਜੀ, ਝਰਨੇ ਦੇ ਝਰਨੇ ਦੇ ਵਿੱਚ ਫੋਟੋਗ੍ਰਾਫੀ ਕਰਦੀ ਆਪਣੇ ਸਾਥੀ। ਵਾਹ ਜੀ ਵਾਹ,
ਬਹੁਤ ਵਧੀਆ ਕੁਦਰਤ ਦੇ ਨਜ਼ਾਰੇ।
ਕੁਦਰਤ ਕਮਾਲ ਮੇਰੀ, ਕੁਦਰਤ ਕਮਾਲ ਮੇਰੀ, ਲੱਤ ਕਮਾਲ ਜੀ। ਕਰੋ ਦਰਸ਼ਨ ਮੇਲੇ। ਨਦੀ ਹੈ ਜਿਹੜੀ, ਉਹ ਵੀ ਐਨ ਠਾਠਾਂ ਮਾਰਦੀ ਚੱਲ ਰਹੀ ਹੈ। ਦੇਖੋ ਪਾਣੀ ਐਨ ਚੱਲਦਾ। ਲਓ ਜੀ ਲਓ, ਸੰਗਤ ਦਰਸ਼ਨ ਕਰਕੇ ਵਾਪਸ ਮੁੜਨ ਲੱਗ ਗਈ ਤੇ ਅਸੀਂ ਹਾਲੇ ਚੱਲ ਰਹੇ ਹਾਂ। ਇਹ ਉਹ ਨੇ ਜਿਹੜੇ ਜਿੱਤ ਕੇ ਆ ਰਹੇ ਨੇ, ਅਸੀਂ ਹਾਲੇ ਚੱਲ ਰਹੇ ਹਾਂ। ਵਾਹ ਜੀ ਵਾਹ ਬਾਈ, ਵਾਹਿਗੁਰੂ ਜੀ ਵਾਹਿਗੁਰੂ ਜੀ। ਦੇਖੋ ਨਹਿਰ ਦੇ ਨਜ਼ਾਰੇ, ਨਦੀ ਦੇ ਨਜ਼ਾਰੇ। ਆਹਾ ਹਾ, ਪੱਥਰਾਂ ਨੂੰ ਪਾੜ ਦਿੰਦਾ ਪਾਣੀ ਵਾਲੀ ਗੱਲ ਹੈ ਜਿਹੜੀ ਆਪਾਂ ਕਹਿੰਦੇ ਆ, ਇੱਥੇ ਪ੍ਰਤੱਖ ਦਿਖਦਾ ਵੀ ਪੱਥਰਾਂ ਨੂੰ ਵੀ ਪਾਣੀ ਹੈ ਜਿਹੜਾ ਉਹ ਪਾੜ ਦਿੰਦਾ। ਠੀਕ ਹੈ, ਹੁਣ ਹਰਜੀਤ ਤੇ ਮੈਂ ਦੋਨੇ ਜਾਣੇ ਹੌਲੀ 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 ਚੱਲੀ ਜਾ ਰਹੇ ਹਾਂ। ਵਾਹਿਗੁਰੂ ਜੀ। ਲਓ ਜੀ, ਵਾਹਿਗੁਰੂ ਜੀ। ਆਹ ਮੁੰਡੇ ਦਾ ਭੜਕਾ ਵੀ ਆਏ ਕੰਮ। ਵਾਹ ਜੀ ਵਾਹ। ਕਿਹੜੀ ਜਗ੍ਹਾ ਤੋਂ ਆਏ ਬਾਬਾ ਜੀ?
ਕਿਹੜੇ ਪਿੱਛੋਂ ਪਿੰਡ?
ਇਧਰ ਤਰਨਤਾਰਨ।
ਤਰਨ ਤਾਰਨ ਦੂਰੋਂ ਆਏ।
ਆ ਤਰਨਤਾਰਨ ਆਏ।
ਅੱਛਾ ਜੀ, ਵਾਹ ਜੀ ਵਾਹ, ਵਾਹ ਜੀ ਵਾਹ। ਨੌ ਵੱਜ ਕੇ ਪੰਦਰਾਂ ਮਿੰਟ ਹੋ ਗਏ ਤੇ ਇਹ ਭਿਉਂਗੜ ਹੈ ਜਿਹੜਾ, ਇਹ ਰਹਿ ਗਿਆ ਇੱਕ ਕਿਲੋਮੀਟਰ। ਇੱਕ ਕਿਲੋਮੀਟਰ ਰਹਿ ਗਿਆ ਹਰਜੀਤ, ਪੱਕੀ ਗੱਲ ਹੈ? ਹਾਂ ਹਾਂ, ਨਿਸ਼ਾਨ ਇਹੀ ਕਹਿ ਰਿਹਾ ਹੈ।
ਨਿਸ਼ਾਨ ਤਾਂ ਇਹੀ ਕਹਿ ਰਿਹਾ, ਨਿਸ਼ਾਨ ਤੋਂ ਤਾਂ ਇਹੀ ਲੱਗ ਰਿਹਾ ਵੀ ਹਾਂ ਇੱਕ ਕਿਲੋਮੀਟਰ ਰਹਿ ਗਿਆ।
ਹਾਂ,
ਬਾਕੀ ਕੋਈ ਗੱਲ ਨਹੀਂ, ਕਦਮ ਕਦਮ ਆਪਾਂ ਨੇ।
ਅੱਧ ਦੇ ਲਵੇ ਕੁੱਟ ਲਿਆ ਕੰਮ ਅਸੀਂ ਨੇ।
ਹਾਂ,
ਲਓ ਜੀ,
ਪੂਰੀ ਐਕਟਿਵ ਆ।
ਜਿੱਥੇ ਤਿੰਨ ਚਾਰ ਕਿਲੋਮੀਟਰ ਪੂਰਾ ਹੋ ਗਿਆ ਉੱਥੇ ਵੀ ਹੋ।
ਵਾਹ ਜੀ ਵਾਹ, ਵਾਹ ਜੀ ਵਾਹ। ਜਿੱਥੇ ਇੰਨਾ ਕੱਢਤਾ, ਅੱਗੇ ਵਾਲਾ ਵੀ ਕੱਢੇ ਲਾਂਗੇ ਸਮਾਂ। ਹੁਣ ਦੇਖਦੇ ਹਾਂ ਇੱਧਰ ਬਾਈ ਹੋਣੀ ਵੀ ਤਾਂ ਇਹ ਸਾਰੇ ਆਏ ਰਹੇ ਨੇ, ਅਸੀਂ ਵੀ ਜਾ ਜਾਏ ਆਵਾਂਗੇ, ਅਸੀਂ ਵੀ ਅੰਦਾਜ਼ਾ ਲਾ ਸਕਦੇ ਹਾਂ। ਵਾਹ ਜੀ ਵਾਹ, ਵਾਹਿਗੁਰੂ। ਲਓ ਜੀ ਸੀਨਰੀ। ਲਓ ਜੀ ਦਸ ਵੱਜ ਗਏ ਤੇ ਬਿਉਂਦਰ ਬਿਉਂਦਰ ਆ ਗਿਆ ਜੀ। ਠੀਕ ਹੈ, ਦਸ ਵਜੇ ਇੱਥੇ ਪਹੁੰਚ ਗਏ ਤਾਂ ਅੱਗੇ ਵੀ ਜਲਦੀ ਉਹ ਪਹੁੰਚਾਂਗੇ। ਵਾਹ ਜੀ, ਕਿਰਪਾ ਕਰੀ ਮਾਲਕਾ, ਮਿਹਰ ਭਰੀ ਹੱਥ ਰੱਖੀ ਵਾਹਿਗੁਰੂ। ਲਓ ਜੀ ਪੰਜ ਕਿਲੋਮੀਟਰ ਲੰਘ ਗਏ ਤੇ ਉੱਥੇ ਆ ਗਿਆ ਅੱਗੇ ਪੰਜ ਕਿਲੋਮੀਟਰ ਤੇ ਢਾਬਾ, ਪੰਜਾਬੀ ਢਾਬਾ, ਤੇ ਨਾਲੇ ਇੱਥੇ ਸਾਰਾ ਸ਼ੌਚਾਲੇ ਦਾ ਹੋਰ ਦਾ ਸਭ ਦਾ ਪ੍ਰਬੰਧ ਹੈ, ਪਰੌਂਠੇ, ਚਾਹ ਪਾਣੀ ਵਗੈਰਾ। ਹਾਂਜੀ ਲਓ ਜੀ ਵਿਊ ਦੇਖੋ ਕਿਆ ਸੋਹਣਾ। ਲਓ ਜੀ ਮੰਦਰ ਲਵੇ ਪਹੁੰਚ ਗਏ ਤੇ ਇੱਧਰ ਨਾਲ ਹੁੰਦੇ ਉਹ ਜਾਂਦਾ ਪਰ ਮਿੰਟਾਂ ਸਕਿੰਟਾਂ 'ਚ ਕਰ ਦਿੰਦਾ ਜਿਹੜਾ ਪਾਰ। ਠੀਕ ਹੈ, ਪਿੰਡ ਆ ਗਿਆ ਬਈ, ਸ਼੍ਰੀ ਨੰਦਾ ਦੇਵੀ ਮੰਦਰ ਆ ਗਿਆ। ਤੇ ਇੱਧਰ ਵਿਊ ਦੇਖੋ ਘੈਂਟ ਉਹ ਘੈਂਟ।
ਹਾਂਜੀ,
ਧਨੀਆ ਵੀ ਹੈਗਾ ਏ, ਧਨੀਆ ਏ ਉਹ ਵਾਈਟ ਫੁੱਲਾਂ ਵਾਲਾ।
ਅੱਛਾ ਜੀ,
ਉਧਰ ਮੈਨੂੰ ਲੱਗਦਾ ਆਲੂ ਲੱਗਦੇ ਨੇ, ਆਲੂਆਂ ਦੀ ਖੇਤੀ ਕੀਤੀ ਵੀ ਲੱਗਦੀ ਹੈ।
ਖੇਤੀ ਕਰੀ ਹੋਈ ਹੈ ਜਿਹੜੀ ਆਪਾਂ ਕਹਿ ਦਿੰਦੇ ਹਾਂ ਵੀ ਪੌੜੀ ਨੁਮਾ ਖੇਤੀ ਹੁੰਦੀ ਹੈ, ਤੇ ਪੌੜੀ ਨੁਮਾ ਖੇਤੀ ਹੈ ਜਿਹੜੀ ਉਹ ਕੀਤੀ ਹੋਈ ਹੈ, ਬਹੁਤ ਵਧੀਆ ਤਰੀਕੇ ਨਾਲ ਕੀਤੀ ਹੋਈ ਹੈ।
ਬਹੁਤ ਵਧੀਆ ਤਰੀਕੇ ਨਾਲ ਹੋਇਆ ਹੋਇਆ। ये क्या क्या लगाया? ये गोभी है, ये धनिया, वो आलू है ना?
आलू आ गया, ये भी आलू है।
ये क्या है? ये भी आलू है, आलू है।
यहाँ यही होता बस, आलू, राजमा,
अच्छा, राजमा भी यहाँ पे होता है।
राजमा होती है वो नीचे साइड,
अच्छा।
बाकी यहाँ कोई खेती नहीं।
ਦੇਖੋ ਸੀਨਰੀ, ਬਹੁਤ ਸੋਹਣਾ ਵਿਊ ਆ ਰਿਹਾ ਹੈ। ਨਹਿਰ, ਨਦੀ, ਪੱਥਰਾਂ ਦੇ ਵਿੱਚ ਦੀ ਆਵਾਜ਼ ਤੋਂ ਅੰਦਾਜ਼ਾ ਲਾ ਸਕਦੇ ਹਾਂ ਕਿੰਨੀ ਤੇਜ਼ ਹੋਊਗੀ। ਤੇ ਪੁਲ ਦੇ ਨਜ਼ਾਰੇ, ਇਹ ਵਾਲਾ ਤਾਂ ਹੈਗਾ ਛੋਟਾ ਪੁਲ ਜਿਹੜਾ ਨੀਚੇ ਪਾਸੇ ਦੀ ਆਉਂਦਾ ਹੈ, ਤੇ ਉਹ ਹੈ ਜਿਹੜਾ ਉੱਪਰ ਦੀ ਪੁਲ ਜਾਂਦੇ ਆ। ਇਹ ਕਹਿ ਦਈਏ ਜਾਂਦੇ ਵੇਲੇ ਇੱਧਰ ਦੀ ਜਾਇਆ ਜਾਵੇ ਤਾਂ ਵਧੀਆ ਰਹਿੰਦਾ, ਆਉਂਦੇ ਵੇਲੇ ਉੱਧਰ ਦੀ ਆਇਆ ਜਾਵੇ ਤਾਂ ਵਧੀਆ ਰਹਿੰਦਾ। ਬਾਕੀ ਤੁਸੀਂ ਨਜ਼ਾਰੇ ਦੇਖੋ, ਇੱਥੇ ਆ ਕੇ ਮੌਸਮ ਹੈ ਜਿਹੜਾ ਠੰਡਾ ਠਾਰ ਹੋ ਗਿਆ, ਐਂ ਲੱਗਦਾ ਵੀ ਬਰਫ਼ ਜੰਮ ਗਈ, ਸਵਾਦ ਆ ਰਿਹਾ, ਨਜ਼ਾਰੇ ਨੇ। ਪੁਲ ਹੈ, ਪੁਲ ਹੈਗਾ ਜਿਹੜੇ ਪੁਲ ਰਹੀ ਥਾਈਂ ਦੀ ਪਹਿਲਾਂ ਹੁਣ ਅਸੀਂ ਆਏ ਹਾਂ, ਇਸ ਤੋਂ ਦੂਜੇ ਨੰਬਰ ਦਾ ਪੁਲ ਇਹ ਉਸ ਤੋਂ ਪੁਰਾਣਾ ਪੁਲ ਹੈ, ਤੇ ਨਵਾਂ ਪੁਲ ਹੈ ਜਿਹੜਾ ਇਹ ਹੈ ਉੱਪਰ ਵਾਲਾ।
ਮੀਂਹ ਪੈਣ ਲੱਗ ਗਿਆ, ਹੁਣ ਨਾ ਪਊਗਾ, ਪਰ ਦੇਖਦੇ ਹਾਂ। ਲਓ ਜੀ, ਇੱਕ ਵੱਜ ਗਿਆ ਤੇ ਹੈਲੀਪੈਡ ਦੇ ਨੇੜੇ ਪਹੁੰਚਣ ਵਾਲੇ ਹੋ ਗਏ ਅਸੀਂ। ਹੌਲੀ ਹੌਲੀ ਚੱਲ ਰਹੇ ਹਾਂ, ਪਰ ਮੀਂਹ ਵੀ ਬਹੁਤ ਵਧੀਆ ਚੱਲ ਰਿਹਾ। ਠੀਕ ਹੈ, ਬਾਕੀ ਦੇਖਦੇ ਹਾਂ। ਆਹ ਕੋੜਾ ਇੱਕੋ ਲੱਖ। ਲਓ ਜੀ, ਆ ਗਏ ਜੀ ਬਰਫਾਂ ਦੇ ਇਲਾਕੇ 'ਚ। ਲਓ ਜੀ, ਬਰਫ ਹੀ ਬਰਫ। ਲਓ ਜੀ, ਬਰਫਾਂ। ਹੈਲੀਪੈਡ ਤੇ ਪਹੁੰਚ ਗਏ ਤੇ ਆਲੇ ਦੁਆਲੇ ਸਾਰੇ ਪਾਸੇ ਹੈ ਜਿਹੜਾ ਬਰਫ ਹੀ ਬਰਫ। ਤੁਸੀਂ ਦੇਖੋ ਹੁਣ ਕਿਆ ਸੋਹਣੀ ਬਰਫ, ਤੇ ਇੱਥੇ ਹੀ ਨਾਲ ਹੈਲੀਪੈਡ। ਕਿਆ ਹਵਾ ਠੰਡੀ ਠਾਰ ਚੱਲ ਰਹੀ ਹੈ। ਜਿਹੜੇ ਕਹਿ ਰਹੇ ਨੇ ਮੀਂਹ ਪੈਂਦੇ ਪੈਂਦਾ ਜੀ, ਐਂ ਹੋ ਜੂ, ਉਹ ਹੋ ਜੂ, ਸਿਰਫ ਬਕਵਾਸ ਹੈ। ਠੀਕ ਹੈ ਜੀ, ਸਾਰੇ ਰਾਹ ਜੇ ਮੀਂਹ ਵੀ ਪੈਂਦਾ ਆਉਂਦਾ ਹੈ ਤਾਂ ਵੀ ਤੁਸੀਂ ਗਰਮ ਨਹੀਂ, ਗਰਮੀ ਨਹੀਂ ਹੋਊਗੀ, ਇਸ ਕਰਕੇ ਆਰਾਮ ਨਾਲ ਆ ਜਾਓਗੇ। ਇਸ ਲਈ ਸਾਰੇ ਜਾਣੇ ਹੇਮਕੁੰਟ ਸਾਹਿਬ ਦਰਸ਼ਨ ਕਰਨ ਜ਼ਰੂਰ ਆਓ ਜੀ।
ਦੋ ਸੌ ਥੋੜੀ
ਦੇਖੋ ਜਵਾਕ ਨੇ ਜਿਹੜੇ ਨੇਰੀ ਪੱਟਦੇ ਆਏ ਨੇ ਇਹ।
ਬਾਕੀ ਭਰੋਸਾ ਪਰਮਾਤਮਾ ਦੇ ਉੱਤੇ।
ਇੱਥੇ ਹੀ ਆ।
ਠੀਕ ਹੈ, ਹੂੰ ਹਾਂਜੀ ਹਾਂਜੀ,
ਹੈਂ, ਕਈ ਕਹਿੰਦੇ ਨੇ ਮੀਂਹ ਬੜੇ ਪੈਂਦੇ ਪਏ ਨੇ, ਆਇਆ ਆਇਆ ਜੀ ਨਹੀਂ ਆਇਆ ਜਾਣਾ, ਸਾਨੂੰ ਵੀ ਬੜਿਆਂ ਨੇ ਕਿਹਾ।
ਹਾਂਜੀ ਹਾਂ, ਬਸ ਆਪਦੇ ਅੰਦਰ will power ਆਪਦੀ ਸਟਰੋਂਗ ਰੱਖੋ, ਪੋਜ਼ਿਟਿਵ ਰਹੋ,
ਸਿਰਫ ਬਾਕੀ ਬਿਲਕੁਲ ਜੀ।
ਇਹ ਆ ਪਹਿਲੀ ਵਾਰੀ ਆਏ।
ਨੈਗੇਟਿਵ ਨਾ ਹੋਵੋ ਕਿਸੇ ਦੇ ਸੁਣੇ ਤੇ।
ਨਹੀਂ ਆਏ ਤਾਂ ਪਹਿਲਾਂ ਵੀ ਸੀ, ਅਸੀਂ ਤਾਂ ਕਾਫੀ ਸਾਲ ਪੁਰਾਣੇ ਆਏ ਹੋਏ ਹਾਂ, ਲਗਭਗ ਚੌਦਾਂ ਸਾਲ ਹੋ ਗਏ ਤੇ ਪਹਿਲਾਂ ਆਏ ਸੀ ਅਸੀਂ
ਅੱਛਾ, ਪਹਿਲਾਂ ਉਸ ਤੋਂ ਹੁਣ ਆਏ।
ਗਿਆਰਾਂ ਚ ਪਤਾ ਨਹੀਂ ਬਾਰਾਂ ਚ ਆਏ।
ਦੋ ਹਜ਼ਾਰ ਗਿਆਰਾਂ ਬਾਰਾਂ ਚ ਅਸੀਂ ਆਏ ਸੀ।
ਉਹ ਬਾਬਾ ਹੀ ਕਰਨ ਵਾਲਾ।
ਹਾਂ,
ਸਾਡੇ ਵੀ ਰਹਿੰਦੇ ਰਹਿੰਦੇ ਪੰਜ ਨੇ ਸਲਾਹ ਬਦਲ ਗਈ, ਨਹੀਂ ਆਈ।
ਅੱਛਾ ਜੀ,
ਅਸੀਂ ਵੀ ਐਵੇਂ ਹੀ ਆਏ ਆ।
ਆਣਾ ਹੀ ਆਣਾ।
ਕਿ ਕਿਹੜੀ
ਮੈਂ ਕਿਹਾ ਰਿਸ਼ੀਕੇਸ਼ ਦੀ ਨਹੀਂ ਮਿਲਦੀ, ਮੈਂ ਦੇਹਰਾਦੂਨ ਦੀ ਲੈ ਲਈ, ਫਿਰੋਜ਼ਪੁਰ ਤੋਂ, ਲੁਧਿਆਣੇ ਤੋਂ।
ਹੂੰ ਅੱਛਾ ਜੀ,
ਮੈਂ ਕਿਹਾ ਕੋਈ ਨਹੀਂ, ਪੌਂਟਾ ਸਾਹਿਬ ਆਵਾਂਗੇ ਦੋ ਦਿਨ।
ਨਾ ਨਾ,
ਤੁਸੀਂ ਕਿੱਥੋਂ ਆਏ?
ਫਿਰੋਜ਼ਪੁਰੋਂ, ਫਿਰੋਜ਼ਪੁਰ।
ਫਿਰੋਜ਼ਪੁਰ ਤੋਂ। ਠੀਕ ਹੈ ਜੀ, ਠੀਕ ਹੈ, ਬਸ।
ਪਰਿਵਾਰ ਦੇ ਨਾਲ?
ਹਾਂ ਜੀ, ਇਹ ਪਰਿਵਾਰ ਨਾਲ ਹੀ ਨੇ।
ਬੱਚਿਆਂ ਨੂੰ ਮੈਂ ਕਿਹਾ ਅਗਲੇ ਲੈ ਕੇ ਆਵਾਂਗੇ।
ਹਾਂ, ਨਹੀਂ ਕੋਈ ਗੱਲ ਨਹੀਂ। ਇਧਰ ਪਿੱਛੇ ਉਹ ਦੇਖੋ, ਮੌਸਮ ਦੇਖੋ ਕਿਆ ਸੋਹਣਾ ਹੋਇਆ ਪਿਆ।
ਬਾਕੀ ਸੰਗਤ ਨੂੰ ਦੇਖ ਦੇਖ ਕੇ ਆਪੇ ਹਿੰਮਤ ਬਣੀ ਜਾਂਦੀ ਹੈ।
ਹਾਂ,
ਇਹ ਹੈ ਵੀ ਰੁਕ ਰੁਕ ਕੇ ਆ ਜਾਓ।
ਹਾਂ ਹਾਂ ਹਾਂ, ਬੱਦਲਾਂ ਤੋਂ ਪਾਰ ਦੀ ਗੱਲ ਕਰ ਹੋਈ ਪਈ ਹੈ ਸਾਰੇ ਪਾਸੇ ਦੇਖੋ।
ਚਲੋ ਹਰਿਆਵਲ ਹੈ ਇੱਥੇ ਪੂਰੀ।
ਆ ਆ
ਹੁਣ ਦੇਖੋ ਆਪਾਂ ਬਾਰਿਸ਼ ਹੋ ਰਹੀ।
ਆਪਾਂ ਉੱਥੇ ਗਰਮੀ, ਸਾਰੇ ਸ਼ਹਿਰਾਂ 'ਚ ਪਸੀਨੇ ਆਉਂਦੇ ਪਏ ਨੇ ਤੇ ਇੱਥੇ ਆ ਕੇ ਨਾ ਠੰਡਾ ਮੌਸਮ।
ਹਾਂ, ਅੱਜ
ਦੇਖੋ ਬੱਦਲ ਕਿੰਨੇ ਵਧੀਆ ਲੱਗ ਰਹੇ ਨੇ।
ਹੋਰ ਕਿਆ ਸੋਹਣੀ ਦੇਖੋ।
ਬਾਬਾ ਜੀ, ਮੈਂ ਕਿਹਾ ਕਿੱਥੇ ਆਏ ਨੇ?
ਬਾਬਾ ਜੀ ਨੇ ਕਿਰਪਾ ਕਰਤੀ ਜੀ ਆਪਣੇ ਤੇ, ਆਪਾਂ ਆ ਗਏ। ਹਾਂ,
ਅੱਗੋਂ ਤਾਂ ਥੋੜਾ ਹੀ ਹੈ, ਛੇ ਕਿਲੋਮੀਟਰ ਜਾਣ ਛੇ।
ਆਪਣੀ ਯਾਤਰਾ ਹੋਰ ਵੀ ਵਧੀਆ ਪ੍ਰਮਾਤਮਾ ਲੈ ਕੇ ਆਊ ਫਲ ਫੁੱਲ।
ਜਦ ਬਾਬਾ ਜੀ ਨੇ ਇੱਥੇ ਤੱਕਰ ਲਿਆਂਦਾ ਤਾਂ ਹੁਣ ਅੱਗੇ ਵੀ ਕਰੂ ਹੀਲਾ। ਪਹੁੰਚ ਗਏ ਜੀ ਕਿਰਾਂ ਗੋਬਿੰਦ ਧਾਮ। ਇਹ ਹੋਰ ਥਾਂ ਆ ਗਈ ਜਿੱਥੇ ਘੋੜੇ ਨੇ ਜਿਹੜੇ ਉਹ ਖੜਦੇ ਨੇ। ਠੀਕ ਹੈ, ਟਾਈਮ ਤਾਂ ਵਾਹਵਾ ਲੱਗ ਗਿਆ ਸਾਨੂੰ, ਪਰ ਇੱਕ ਗੱਲ ਇਹ ਮੰਨ ਕੇ ਚੱਲੋ, ਮੀਂਹ ਪੈਂਦਾ ਜਿੰਨਾ ਮਰਜ਼ੀ ਪੈਂਦਾ, ਕੋਈ ਚੱਕਰ ਨਹੀਂ ਹੈਗਾ। ਸਾਰੇ ਰਾਹ ਇੱਕ ਵਾਰ ਵੀ ਸਾਹ ਨਹੀਂ ਫੁੱਲਿਆ ਮੇਰਾ। ਨਹੀਂ, ਇਹ ਸੀ ਇੱਕ ਕਿਲੋਮੀਟਰ ਕੱਢਣਾ ਵੀ ਮੇਰੇ ਲਈ ਔਖਾ ਸੀ। ਇਸ ਲਈ ਸਾਥੀਓ, ਹੇਮਕੁੰਟ ਸਾਹਿਬ ਪਹੁੰਚੋ ਸਾਰੇ ਜਾਣੇ। ਪਹੁੰਚ ਗਏ ਜੀ ਕਿਰਾਂ ਗੋਬਿੰਦ ਧਾਮ। ਇਹ ਹੋਰ ਥਾਂ ਆ ਗਈ ਜਿੱਥੇ ਘੋੜੇ ਨੇ ਜਿਹੜੇ ਉਹ ਖੜਦੇ ਨੇ। ਠੀਕ ਹੈ, ਟਾਈਮ ਤਾਂ ਵਾਹਵਾ ਲੱਗ ਗਿਆ ਸਾਨੂੰ, ਪਰ ਇੱਕ ਗੱਲ ਇਹ ਮੰਨ ਕੇ ਚੱਲੋ, ਮੀਂਹ ਪੈਂਦਾ ਜਿੰਨਾ ਮਰਜ਼ੀ ਪੈਂਦਾ, ਕੋਈ ਚੱਕਰ ਨਹੀਂ ਹੈਗਾ। ਸਾਰੇ ਰਾਹ ਇੱਕ ਵਾਰ ਵੀ ਸਾਹ ਨਹੀਂ ਫੁੱਲਿਆ ਮੇਰਾ। ਨਹੀਂ, ਇਹ ਸੀ ਇੱਕ ਕਿਲੋਮੀਟਰ ਕੱਢਣਾ ਵੀ ਮੇਰੇ ਲਈ ਔਖਾ ਸੀ। ਇਸ ਲਈ ਸਾਥੀਓ, ਹੇਮਕੁੰਟ ਸਾਹਿਬ ਪਹੁੰਚੋ ਸਾਰੇ ਜਾਣੇ।